ਚਲੋ ਜੀ, ਰੈਡੀ ਭਾਜੀ। ਅੱਜ ਤੁਹਾਡੀ ਮੀਟਿੰਗ ਹੋਈ ਹੈ, ਤੁਸੀਂ ਕਾਲ ਦਿੱਤੀ ਸੀ ਆਲ ਪਾਰਟੀ, ਜੋ ਜੋ ਅ, ਆਏ ਆ, ਇੱਕ ਤਾਂ ਉਹਨਾਂ ਬਾਰੇ ਦੱਸੋ ਔਰ ਇਹਦੇ ਵਿੱਚ ਕੀ ਕੁਝ ਰਿਹਾ।
ਅੱਜ ਜੀ ਅਸੀਂ ਆਲ ਪਾਰਟੀ ਮੀਟਿੰਗ ਦੀ ਕਾਲ ਦਿੱਤੀ ਸੀਗੀ। ਪੰਜਾਬ ਦੀਆਂ ਜਾਂ ਹਰਿਆਣੇ, ਰਾਜਸਥਾਨ ਦੀਆਂ ਜਿੰਨੇ ਵੀ ਨਾਲ ਦੇ ਇਲਾਕਿਆਂ ਦੀਆਂ ਜਥੇਬੰਦੀਆਂ ਜੋ ਲੋਕਾਂ 'ਚ ਕੰਮ ਕਰ ਰਹੀਆਂ, ਜਮਹੂਰੀ ਜਨਤਕ ਜਥੇਬੰਦੀਆਂ, ਉਹਨਾਂ ਦੀ ਮੀਟਿੰਗ ਸੀ। ਉਹਦੇ 'ਚ ਕਿਸਾਨ ਜਥੇਬੰਦੀਆਂ ਆਈਆਂ, ਮਜ਼ਦੂਰ ਜਥੇਬੰਦੀਆਂ ਆਈਆਂ, ਮੁਲਾਜ਼ਮ ਜਥੇਬੰਦੀਆਂ ਆਈਆਂ, ਸਟੂਡੈਂਟ ਜਥੇਬੰਦੀਆਂ ਆਈਆਂ, ਟੀਚਰਸ ਜਥੇਬੰਦੀਆਂ ਆਈਆਂ, ਇਸ ਤੋਂ ਬਿਨਾਂ ਕੁਝ ਸਿੱਖ ਜਥੇਬੰਦੀਆਂ ਵੀ ਆਈਆਂ। ਤੇ ਸਾਰੀਆਂ ਜਥੇਬੰਦੀਆਂ, ਜਿਵੇਂ ਆਪਾਂ ਗੱਲ ਕਰ ਲਈਏ, ਐਸਕੇਐਮ ਆਇਆ, ਐਸਕੇਐਮ ਨਾਨ ਪੋਲੀਟੀਕਲ, ਕਿਸਾਨ ਮਜ਼ਦੂਰ ਮੋਰਚਾ, ਸਾਰੀਆਂ ਜਥੇਬੰਦੀਆਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਦਸ ਤਰੀਕ ਵਾਲੀ ਜਿਹੜੀ ਕਾਲ ਆ ਉਹ ਸਿਰੇ ਚੜ੍ਹਨ ਲਈ, ਉਹਨੂੰ ਇਤਿਹਾਸਕ ਇਕੱਠ ਬਣਾਉਣ ਲਈ ਉਹ ਸਾਡਾ ਸਾਥ ਦੇਣਗੇ ਤੇ ਹਜ਼ਾਰਾਂ ਦੀ ਗਿਣਤੀ 'ਚ ਹਜ਼ਾਰਾਂ ਦੀ ਗਿਣਤੀ 'ਚ ਹਜੂਮ ਯੂਨੀਵਰਸਿਟੀ 'ਚ ਪਹੁੰਚੂਗਾ। ਅਗਲੀ ਗੱਲ ਇਹ ਆ, ਜੇ ਚੰਡੀਗੜ੍ਹ ਪ੍ਰਸ਼ਾਸਨ ਉਹਨਾਂ ਨੂੰ ਰਾਹ 'ਚ ਰੋਕਦਾ ਤਾਂ ਇਹ ਪਹਿਲਾਂ ਤਾਂ ਯੂਨੀਵਰਸਿਟੀ ਪਹੁੰਚਣਾ ਸੀ, ਫਿਰ ਚੰਡੀਗੜ੍ਹ ਦੀਆਂ ਸ਼ਾਇਦ ਸੜਕਾਂ ਵੀ ਰੋਕੀਆਂ ਜਾਣਗੀਆਂ। ਤਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਅਸੀਂ ਸਾਰਿਆਂ ਨੇ ਅਪੀਲ ਕਰੀ ਆ, ਚਾਹੇ ਪੰਜਾਬ ਪੁਲਿਸ ਆ ਚਾਹੇ ਚੰਡੀਗੜ੍ਹ ਪੁਲਿਸ ਆ, ਕਿ ਇੱਥੇ ਆ ਰਹੇ ਜਿੰਨੇ ਵੀ ਲੋਕ ਆ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹੜਾ ਸੈਨੇਟ ਨੂੰ ਬਚਾਉਣ ਲਈ ਇੱਥੇ ਧਰਨਾ ਲੱਗਿਆ ਹੋਇਆ, ਉੱਥੇ ਦਸ ਤਰੀਕ ਦੀ ਜਿਹੜੀ ਕਾਲ ਆ ਉੱਥੇ ਜਿੰਨੇ ਵੀ ਪਹੁੰਚ ਰਹੇ ਆ ਉਹਨੂੰ ਕਿਸੇ ਨੂੰ ਨਾ ਰੋਕਿਆ ਜਾਵੇ। ਨਹੀਂ ਤਾਂ ਮਤਲਬ ਅਸੀਂ ਯੂਨੀਵਰਸਿਟੀ 'ਚ ਪ੍ਰੋਟੈਸਟ ਦੀ ਬਜਾਏ ਚੰਡੀਗੜ੍ਹ 'ਚ ਜਿੱਥੇ ਜਿੱਥੇ ਖੜਾਂਗੇ ਉੱਥੇ ਸੜਕਾਂ ਰੋਕੀਆਂ ਜਾਣਗੀਆਂ। ਤੇ ਬਾਕੀ ਇਸ ਤੋਂ ਬਿਨਾਂ ਉਹਨਾਂ ਨੇ ਇਹ ਵੀ ਕਿਹਾ, ਸਾਨੂੰ ਭਰੋਸਾ ਦਿਵਾਇਆ ਕਿ ਜਿਵੇਂ ਜਿੱਥੇ ਜਿੱਥੇ ਉਹਨਾਂ ਦੀਆਂ ਲੋਕਲ ਯੂਨਿਟਾਂ, ਜ਼ਿਲ੍ਹਾ ਹੈੱਡਕੁਆਟਰ ਹੋ ਗਏ, ਬੀਜੇਪੀ ਦਫ਼ਤਰ ਹੋ ਗਏ, ਉੱਥੇ ਇਕੱਠ ਕਰਕੇ ਬੀਜੇਪੀ ਦੇ ਸੈਂਟਰ ਸਰਕਾਰ ਦੇ ਪੁਤਲੇ ਫੂਕੇ ਜਾ ਸਕਦੇ ਆ, ਬੀਜੇਪੀ ਦੇ ਦਫ਼ਤਰ ਘੇਰੇ ਜਾ ਸਕਦੇ ਆ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਡੀਸੀ ਦਫ਼ਤਰਾਂ ਦੇ ਬਾਹਰ ਮੁਜ਼ਾਹਰੇ ਕਰਕੇ ਉੱਥੇ ਵੀ ਇੱਕ ਕੋਈ ਰੋਸ ਪ੍ਰਦਰਸ਼ਨ ਕਰੇ ਜਾ ਸਕਦੇ ਆ। ਤੇ ਇਸ ਤੋਂ ਬਿਨਾਂ ਮਤਲਬ ਸਾਨੂੰ ਕੁਝ ਹੋਰ ਸੁਝਾਅ ਆਏ, ਜਿਵੇਂ ਮੰਨ ਲਓ ਉੱਦਣ ਲੰਗਰ ਦੀ ਕੋਈ ਸੇਵਾ ਕਿਸੇ ਜਥੇਬੰਦੀ ਨੇ ਚੱਕੀ ਆ, ਫੰਡ ਦੀ ਸੇਵਾ ਕਿਸੇ ਜਥੇਬੰਦੀ ਨੇ ਚੱਕੀ ਆ। ਇਸ ਤੋਂ ਬਿਨਾਂ ਮੋਰਚੇ ਨੂੰ ਲੰਮਾ ਚਲਾਉਣ ਲਈ, ਜਿਵੇਂ ਸਾਨੂੰ ਪਤਾ ਕਿ ਇਹ ਮੋਰਚਾ ਇੱਕ ਵੱਡਾ ਮੋਰਚਾ, ਸੈਂਟਰ ਸਰਕਾਰ ਦਾ ਜਿਹੜਾ ਅਟੈਕ ਆ ਪੰਜਾਬ ਯੂਨੀਵਰਸਿਟੀ ਤੇ, ਉਹ ਅਟੈਕ ਇਕੱਲਾ ਪੰਜਾਬ ਯੂਨੀਵਰਸਿਟੀ ਤੇ ਨਹੀਂ, ਪੰਜਾਬ ਯੂਨੀਵਰਸਿਟੀ ਦੀ ਡੈਮੋਕ੍ਰੇਸੀ ਤੇ ਅਟੈਕ ਆ, ਇੱਥੋਂ ਦੀ ਸਬਸਿਡੀ।